ਆਪਣੇ ਚੰਗੇ ਭਵਿੱਖ ਦੇ ਲਈ ਤੇ ਸੁਨਹਿਰੀ ਭਵਿੱਖ ਦੇ ਲਈ ਆਪਣੇ ਤੇ ਆਪਣੇ ਪਰਿਵਾਰ ਨੂੰ ਵੱਡੇ ਵੱਡੇ ਸੁਪਨੇ ਜਿਹੜੇ ਹਨ ਉਹਨਾਂ ਨੂੰ ਪੂਰਾ ਕਰਨ ਦੇ ਲਈ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ ਕਿ ਬਾਹਰ ਜਾਵਾਂਗੇ ਚੰਗੇ ਪੈਸੇ ਕਮਾਵਾਂਗੇ ਕਾਰਬਾਰ ਬਣਾਵਾਂਗੇ ਤੇ ਨਾਲ ਹੀ ਆਪਣੇ ਬੱਚਿਆਂ ਦੇ ਭਵਿੱਖ ਜਿਹੜੇ ਨੂੰ ਸੁਨਹਿਰੀ ਕਰਾਂਗੇ ਇਸੇ ਸੁਪਨੇ ਦੇ ਨਾਲ ਗੁਰਮੀਤ ਸਿੰਘ ਜੋ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ ਉਹ ਅਮਰੀਕਾ ਗਿਆ ਪਰ ਅਮਰੀਕਾ ਉਹ ਡੌਂਕੀ ਰਾਹੀ ਗਿਆ ਜਿਸ ਕਾਰਨ ਉਸ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਰਸਤੇ ਦੇ ਵਿੱਚ ਉਸ ਦੀ ਕਟਮਾਰ ਵੀ ਹੋਈ ਭੁੱਖਾ ਵੀ ਰਿਹਾ ਤੇ ਲੱਖਾਂ ਰੁਪਏ ਵੀ ਖਰਚੋਗੇ ਪਰ ਕੀ ਹੋਇਆ ਡਿਪੋਰਟ ਹੋ ਕੇ ਵਾਪਸ ਭਾਰਤ ਆ ਗਿਆ ਦੱਸ ਦੇ ਕਿ ਅਮਰੀਕਾ ਸਰਕਾਰ ਲਗਾਤਾਰ ਸਖਤੀ અપਨਾ ਰਹੀ ਹੈ ਅਮਰੀਕਾ ਸਰਕਾਰ ਜਿਹੜੀ ਹੈ ਟਰੰਪ ਦੇ ਵੱਲੋਂ ਲਗਾਤਾਰ ਗੈਰ ਕਾਨੂੰਨੀ ਭਾਰਤੀਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਤੇ ਇੱਕ ਗੁਰਮੀਤ ਸਿੰਘ ਵੀ ਉਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਹੈ ਜਿਸ ਨੂੰ ਅਮਰੀਕਾ ਸਰਕਾਰ ਨੇ ਡਿਪੋਰਟ ਕਰਕੇ ਵਾਪਸ ਭੇਜ ਦਿੱਤਾ ਗੁਰਮੀਤ ਸਿੰਘ ਨੇ ਪੰਜਾਬ ਪਹੁੰਚਦਿਆਂ ਹੀ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਡੌਂਕੀ ਜਦੋਂ ਲਗਾ ਰਿਆ ਸੀ ਰਸਤੇ ਵਿੱਚ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਉਸ ਦੇ ਉੱਤੇ ਟਾਰਚਰ ਕੀਤਾ ਗਿਆ ਕੁੱਟਮਾਰ ਕੀਤੀ ਗਈ ਤੇ ਕਿੰਨੇ ਲੱਖਾਂ ਰੁਪਏ ਲਗਾ ਕੇ ਵੀ ਉਹ ਭੁਖਾ ਰਿਹਾ ਰਸਤੇ ਦੇ ਵਿੱਚ ਇੱਕੋ ਹੀ ਕੱਪੜੇ ਉਹਨੇ 45 ਤੋਂ 46 ਦਿਨਾਂ ਦੇ ਵਿੱਚ ਪਾਏ ਰੱਖੇ ਬਿਮਾਰ ਵੀ ਹੋ ਗਿਆ ਪਰ ਉਸ ਨੂੰ ਸਿਰਫ ਪਾਣੀ ਮਿਲਦਾ ਸੀ ਕੋਈ ਦਵਾਈ ਕੋਈ ਰੋਟੀ ਕੁਝ ਨਹੀਂ ਮਿਲਦਾ ਸੀ ਤੇ ਜਦੋਂ ਉਸ ਨੂੰ ਲੱਗਿਆ ਕਿ ਹੋ ਸਕਦਾ ਹੈ ਕਿ ਮੈਂ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਤੇ ਕੀਤਾ ਪਰ ਅੱਗੇ ਜਾ ਕੇ ਭਵਿੱਖ ਸੁਨਹਿਰੀ ਹੋਵੇਗਾ ਪਰ ਅਜਿਹਾ ਕੁਝ ਵੀ ਨਹੀਂ ਹੋਇਆ ਅਮਰੀਕਾ ਸਰਕਾਰ ਨੇ ਸਖਤੀ ਅਪਣਾ ਲਈ ਗੈਰ ਕਾਨੂੰਨੀ ਪ੍ਰਵਾਸੀਆਂ ਇਲੀਗਲ ਇਮੀਗ੍ਰੈਂਟਸ ਯਾਨੀ ਕਿ ਉਹਨਾਂ ਦੇ ਖਿਲਾਫ ਸਖਤੀ ਅਪਣਾ ਲਈ ਐਕਸ਼ਨ ਲੈ ਲਿਆ ਤੇ ਉਸ ਨੂੰ ਵੀ ਭਾਰਤ ਭੇਜ ਦਿੱਤਾ ਗਿਆ ਡਿਪੋਰਟ ਕਰ ਦਿੱਤਾ ਗਿਆ ਕਿਵੇਂ ਉਸਨੇ ਡੋਂਕੀ ਦੇ ਰਾਹੀਂ ਕਿਸ ਤਰੀਕੇ ਦੇ ਨਾਲ ਉਹ ਕਿੰਨੇ ਮਹੀਨੇ ਲਗਾ ਕੇ ਪਹਿਲਾ ਅਮਰੀਕਾ ਪਹੁੰਚਿਆ ਕਿਸੇ ਇਤਿਆਦੇ ਨਾਲ ਰਸਤੇ ਦੇ ਵਿੱਚ ਉਸ ਨੂੰ ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਇਹ ਸਾਰਾ ਕੁਝ ਉਸਨੇ ਖੁਦ ਬਿਆਨ ਕੀਤਾ ਆਓ ਸੁਣਦੇ ਹਾਂ ਕੀ ਕੁਝ ਕਿਹਾ ਗੁਰਮੀਤ ਸਿੰਘ ਨੇ ਜੀ ਮੈਂ ਘਰੋਂ ਤਾਂ 6 ਨਵੰਬਰ ਨੂੰ ਨਿਕਲਿਆ ਸੀ 24 ਦੀ ਔਰ ਫਲਾਈਟ ਮੇਰੀ 23 ਨਵੰਬਰ ਦੀ ਹੋਈ ਸੀ ਕੈਰੋ ਦੇ ਲਈ ਜੈਪੁਰ ਤੋਂ ਸਰ ਤੇ ਤੁਹਾਨੂੰ ਟਿਕੜੋ ਜਦੋਂ ਹੋਇਆ ਕਿਹੜੀ ਤਰੀਕ ਨਾਲ ਉਸ ਤੋਂ ਕੀਤਾ ਗਿਆ ਸਰ 13 ਤਰੀਕ ਆਪਾਂ ਕੈਲੀਫੋਰਨੀਆ ਦੇ ਹਿਸਾਬ ਦੇ ਨਾਲ ਆਪਾਂ 13 ਤਰੀਕ ਨੂੰ ਰਾਤ ਨੂੰ 8 ਵਜੇ ਫਲਾਈਟ ਸ਼ਾਇਦ ਚੱਲੀ ਸੀਗੀ ਤੇ ਆਪਾਂ ਰਾਤੀ ਪਹੁੰਚੇ ਸਾਢੇ 11 ਵਜੇ ਠੀਕ ਹੈ 15 ਤਰੀਕ ਇੰਡੀਆ ਦੀ 15 ਤਰੀਕ ਨੂੰ ਸਾਢੇ 11 ਵਜੇ ਉਤਰਿਆ ਤੇ ਮਤਲਬ 16 ਤਰੀਕ ਨੂੰ ਅੱਜ ਸਵੇਰੇ ਮਾਰਨਿੰਗ ਦੇ ਵਿੱਚ ਮੈਂ ਘਰ ਪਹੁੰਚਿਆ 9:30 ਵਜੇ ਭਾਜੀ ਵੀਜ਼ਾ ਤਾਂ ਮੇਰਾ ਮਤਲਬ ਜਿਹੜੀ ਗੱਲ ਹੋਈ ਸੀ ਵਾਈ ਫਲਾਈਟ ਹੀ ਹੋਈ ਸੀ ਸਾਰੀ ਇਹ ਮਤਲਬ ਬਾਰਡਰ ਤੱਕ ਵਾਈ ਫਲਾਈਟ ਹੀ ਜਾਣਾ ਹੈ ਦੇ ਉਹਨਾਂ ਨੇ ਐ ਇਥੋਂ ਮੈਡਰਿਡ ਚੜਾਇਆ ਸੀਗਾ ਮੈਨੂੰ ਕੈਰੋ ਤੋਂ ਬਾਅਦ ਮੈਡਰਿਡ ਮੈਂ ਰੁਕਿਆ ਜੀ 6 ਦਿਨ ਫਿਰ ਉਸ ਤੋਂ ਬਾਅਦ ਉਹਨਾਂ ਨੇ ਚੜਾਇਆ ਜੀ ਗੁਆਟੇਮਾਲਾ ਗੁਆਟੇਮਾਲਾ ਤੋਂ ਬਾਅਦ ਫਿਰ ਮੈਂ ਗਿਆ ਜੀ ਨਕਾਰਾਗਵਾ ਉਤਰਿਆ ਉੱਤੇ ਐਂਟਰੀ ਲਈਆ ਉਸ ਤੋਂ ਬਾਅਦ ਬਾਕੀ ਦਾ ਸਾਰਾ ਸਫਰ ਟੈਕਸੀ ਦਾ ਹੀ ਸੀਗਾ ਟੈਕਸੀ ਤੋਂ ਮਤਲਬ ਉੱਥੋਂ ਨਕਾਰਾਗਵਾ ਤੋਂ 100s ਔਰ ਉਸ ਤੋਂ ਫਿਰ ਅੱਗੇ ਗਿਆ ਸੀਗਾ ਮੈਂ ਘਾਟੇਮਲਾ ਵਾਪਸ ਉੱਥੇ 47 48 ਘੰਟੇ ਦੀ ਬਸ ਸੀਗੀ ਕਿਉਂਕਿ ਉਹ ਬਸ ਰਸਤੇ 'ਚ ਪੈਂਚਰ ਹੋ ਗਈ ਸੀ ਇਸ ਕਰਕੇ 47 48 ਘੰਟੇ ਲੱਗੇ ਸੀਗੇ ਤੇ ਉਸ ਤੋਂ ਬਾਅਦ ਫਿਰ ਜਿਹੜੀ 48 ਘੰਟੇ ਤੋਂ ਬਾਅਦ ਫਿਰ ਆਪਾਂ ਪਹੁੰਚੇ ਜੀ ਤੱਪਾ ਚੂਲਾ ਘਾਟੇਮਲਾ ਕ੍ਰਾਸ ਕਰਕੇ ਤੱਪਾ ਚੂਲਾ ਤੋਂ ਬਾਅਦ ਫਿਰ ਅੱਗੇ ਬੋਟ ਸੀਗੀ 12 ਘੰਟੇ ਦੀ ਉਹ ਬੋਰਡ ਦੇ ਵਿੱਚੋਂ ਕ੍ਰਾਸ ਕਰਕੇ 12 ਘੰਟੇ ਨਿਕਲ ਕੇ ਤਾਂ ਫਿਰ ਉਪਰ ਪਹੁੰਚੇ ਜੀ 오사카 오사카 ਤੋਂ ਬਾਅਦ ਫਿਰ ਆਪਾਂ ਮੈਕਸੀਕੋ ਸਿਟੀ ਤੋਂ 35 ਕਿਲੋਮੀਟਰ ਪਿੱਛੇ ਤੇ ਉੱਥੇ ਮਾਫੀਆ ਕੋਲ ਸੀਗੇ 5-6 ਦਿਨ ਉੱਥੇ ਜਣਨੇ ਪੇਮੈਂਟ ਨਹੀਂ ਸੀ ਕੀਤੀ ਡੋਂਕਰ ਦੀ ਚਲੋ ਫਿਰ ਉਸ ਤੋਂ ਬਾਅਦ 오사카 ਉੱਥੋਂ ਨਿਕਲੇ ਆ ਡੋਂਕਰ ਦੇ ਘਰ ਤੋਂ 6 ਦਿਨ ਬਾਅਦ ਫਿਰ ਆਪਾਂ ਪਹੁੰਚਿਆ ਜੀ ਪਨਾਸਕੋ ਮੈਕਸੀਕੋ ਸਿਟੀ ਮੈਕਸੀਕੋ ਸਿਟੀ ਮੈਂ 2 ਦਿਨ ਰੁਕਿਆ ਆ ਉਸ ਤੋਂ ਬਾਅਦ ਮੈਕਸੀਕੋ ਸਿਟੀ ਤੋਂ ਬਾਅਦ ਫਿਰ ਮੈਂ ਨਿਕਲਿਆ ਆ ਅ ਆਪਣਾ ਪਨਾਸਕੋ ਪਨਾਸਕੋ ਤੋਂ ਬਾਅਦ ਮੈਕਸਿਕਲੀ ਫਿਰ ਉਸ ਤੋਂ ਬਾਅਦ ਟਕੈਤ ਪਾਉਡਰ ਜੈਂਟਰ ਨਾਲ ਕਿੱਥੇ ਤੱਕ ਡਿਸਾਈਡ ਹੋਇਆ ਸੀ ਕਿ ਕਿਨੇ ਲਕਚਰ ਹੈ ਪਾਜੀ ਦੇਖੋ ਜਿਹੜਾ ਜੈਂਟਰ ਨਾਲ ਤਾਂ ਮੇਰੀ ਗੱਲ ਹੋਈ ਸੀ 25 ਦੇ ਵਿੱਚ ਸਟਾਰਟਿੰਗ ਚ ਤੇ ਆਪਾਂ ਮਤਲਬ ਸਾਰਾ ਕਲੀਅਰ ਕੀਤਾ ਸੀਗਾ ਫਾਈਨਲ ਤੇ ਜਵਾਨਾ ਤੱਕ ਠੀਕ ਹੈ ਵੀ ਤੇਜਵਾਨਾ ਵਾਟਰ ਕ੍ਰੋਸ ਕਰਨਾ ਹੈ ਮਤਲਬ ਬਾਰਡਰ ਕ੍ਰੋਸ ਦੀ ਵੀ ਫਾਈਨਲ ਸਾਰੀ ਫਲਾਈਟ ਦੀ ਹੋਈ ਸੀ ਤੇ ਮਤਲਬ ਟੈਕਸੀ ਤਾਂ ਕੋਈ ਮਤਲਬ ਕਹਿੰਦੇ ਸੀ ਕਿ ਟੈਕਸੀ ਵਾਲੇ ਮਨਾਂ ਕਰਤਾ ਸੀਗਾ ਵੀ ਮੈਂ ਟੈਕਸੀ ਇਸ ਨਹੀਂ ਜਾਊਗਾ ਫਲਾਈਟ 'ਚ ਹੀ ਜਾਊਗਾ ਉਹਨਾਂ ਨੇ ਧੱਕੇ ਨਾਲ ਚਲੋ ਟੈਕਸੀਆਂ ਦੀ ਕਰਵਾਈ ਫਿਰ ਪਰ ਜਿਹੜਾ ਰਸਤੇ 'ਚ ਤਸ਼द्दਤ ਚੱਲਿਆ ਉਹ ਬਹੁਤ ਔਖਾ ਸੀਗਾ ਭਾਜੀ ਬਹੁਤ ਤੰਗੀ ਕੱਟੀ ਰਸਤੇ 'ਚ ਭੁੱਖਾ ਟਾਈਮ ਕੱਟਿਆ ਮਾਰ ਵੀ ਖਾਤੀ ਪੈਸੇ ਵੀ ਦਿੱਤੇ ਔਰ ਗਵਾ ਵੀ ਲਏ ਅੱਗੇ ਪਤਾ ਨਹੀਂ ਹੁਣ ਕੀ ਹੋਣਾ ਜੈਨ ਨੂੰ ਕਿੰਨੇ ਪੈਸੇ ਰੁਪਏ ਫਟੋ ਬਸ 25 ਜੀ ਮੇਰੀ ਗੱਲ ਹੋਈ ਸੀ 25 ਦਿੱਤਾ ਸੀਗਾ ਜੀ ਫਿਰ ਉਸ ਤੋਂ ਬਾਅਦ ਰਸਤੇ 'ਚ ਫਿਰ ਤੰਗ ਕਰਕੇ ਫਿਰ ਦੁਬਾਰਾ ਐਕਸਟਰਾ ਪੈਸੇ ਮੰਗੇ ਜਾ ਰਹੇ ਸੀਗੇ ਮਤਲਬ ਰੋਕੇ ਕਿਤੇ ਰੋਕਦੇ ਸੀ ਤਾਂ ਪੈਸੇ ਹੋਰ ਚਾਹੀਦੇ ਆ ਹੋਰ ਦੋ ਸਾਨੂੰ ਜਿੱਥੋਂ ਮਰਜ਼ੀ ਕਰਕੇ ਦੋ ਪੈਸੇ ਵਾਸਤੇ ਤਾਂ ਬਹੁਤ ਤੰਗ ਕੀਤਾ ਗਿਆ ਜੀ ਅਮਰੀਕਾ ਤੱਕ ਦਾ ਕਿੰਨੇ ਦਿਨ ਦਾ ਸਫ਼ਰ ਤੁਹਾਡਾ ਰਿਹਾ ਪਾਜੀ ਦੇਖ ਲਓ 29 ਮਈ ਤੋਂ ਬਾਅਦ 6 ਨਵੰਬਰ ਨੂੰ ਮੈਂ ਘਰੋਂ ਨਿਕਲ ਗਿਆ ਸੀ ਤੇ 25 26 ਦਿਨ ਤੱਕ ਮੇਰੇ ਅ ਦਿੱਲੀ ਉਹ ਖਰਾਬ ਹੋ ਗਏ ਸੀਗੇ ਉਸ ਤੋਂ ਬਾਅਦ ਦਿੱਲੀ ਤੋਂ ਬਾਅਦ ਮਨ 22 22 ਦਿਨ ਦਿੱਲੀ ਖਰਾਬ ਹੋਏ ਉਸ ਤੋਂ ਬਾਅਦ 5 6 ਦਿਨ ਜੈਪੁਰ ਖਰਾਬ ਹੋਏ ਉਸ ਤੋਂ ਬਾਅਦ ਫਿਰ ਉਹਨਾਂ ਨੇ ਕੈਰੋ ਚੜਾਇਆ ਕੈਰੋ ਚਲੋ ਮਾੜਾ ਮोटा ਖਾਣਾ ਖਾਣਾ ਮਿਲਦਾ ਸੀਗਾ ਫਿਰ ਉਹਨਾਂ ਨੇ ਕੈਰੋ ਤੋਂ ਬਾਅਦ ਮੈਟਰਡ ਚੜਾਇਆ ਮੈਟਰਡ 에어ਪੋਰਟ ਤੇ ਰਹੇ ਆ 5 6 ਦਿਨ ਇੱਕ ਦਿਨ ਕੱਟਿਆ ਆ ਦੂਸਰੇ ਦਿਨ ਪੁਲਿਸ ਨੇ ਰੈਸਟ ਕਰ ਲਿਆ ਸੀ ਉਥੋਂ ਉਹ ਤਾਂ ਕੋਈ ਵੀਰ ਭਰਾ ਕੋਈ ਮਿਲਦਾ ਸੀ ਪੰਜਾਬੀ ਕੋਈ ਦਿਖ ਜਾਂਦਾ ਸੀਗਾ ਤਾਂ ਕੋਈ ਬਿਸਕਟ ਦਾ ਪੈਕੇਟ ਉੱਪਰ ਘੇਰ ਦਿੰਦਾ ਸੀ ਨਹੀਂ ਤਾਂ ਪਾਣੀ ਪੀ ਕੇ ਟਾਈਮ ਪਾਸ ਕਰਿਆ ਹੀ ਬਸ ਪਾਣੀ ਵੀ ਇੰਨਾ ਠੰਡਾ ਸੀ ਕਿ ਹੱਥ ਲਾਉਣ ਨੂੰ ਦਿਲ ਨਹੀਂ ਸੀ ਕਰਦਾ ਠੰਡ ਬਹੁਤ ਸੀਗੀ ਥੋੜੇ ਨਾਲ ਕਿੰਨੇ ਬੰਦੇ ਸੀਗੇ ਭਾਜੀ ਬੰਦੇ ਤਾਂ ਸੀਗੇ ਜੀ ਕਾਫੀ ਸੀਗੇ ਕੁਝ ਨੇਪਾਲੀ ਸੀ ਕੁਝ ਇੰਡੀਅਨ ਸੀਗੇ ਬੰਦੇ ਤਾਂ ਕਾਫੀ ਸੀਗੇ ਜਿੱਥੇ ਤੁਹਾਨੂੰ ਕੈਂਪ ਚ ਰੱਖਿਆ ਗਿਆ ਉੱਥੇ ਕਿਸ ਤਰ੍ਹਾਂ ਦਾ ਪ੍ਰਬੰਧ ਸੀਗਾ ਭਾਜੀ ਤੇ ਤਾਂ ਬਹੁਤ ਸੱਤ ਸੀਗਾ ਜੀ ਪਾਜੀ ਏਸੀ ਦੇ ਵਿੱਚ ਰੱਖਦੇ ਸੀ ਇੱਕ ਲਫਾਫਾ ਦਿੰਦੇ ਸੀ ਕੇ ਸੌਣ ਵਾਸਤੇ ਬਸ ਬਹੁਤ ਔਖਾ ਟਾਈਮ ਕੱਟਿਆ ਆ ਖਾਣਾ ਵੀ ਇਤਾਂ ਦਾ ਦਿੰਦੇ ਸੀ ਨਾ ਤਾਂ ਭੁੱਖੇ ਰਹਿ ਸਕੀਏ ਤੇ ਨਾ ਰਾਜ ਸਕੀਏ ਚੌਲ ਮਿਲਦੇ ਸੀਗੇ ਉਹ ਉਹ ਵੀ ਬਸ ਇਤਾਂ ਦੇ ਮੈਂ ਜਿਹਨਾਂ ਨੂੰ ਖਾੜਦਾ ਵੀ ਦਿਲ ਨਹੀਂ ਸੀ ਕਰਦਾ ਤੇ ਸਿੱਟਣ ਦਾ ਵੀ ਦਿਲ ਨਹੀਂ ਸੀ ਕਰਦਾ ਔਖਾ ਹੀ ਟਾਈਮ ਸੀਗਾ ਬਸ ਇਤਿਹਾਰ ਦਿਹਾੜੀ ਦੇ ਪੇ ਕਰਦੇ ਸੀ ਬਾਹਰ ਜਾਣ ਦਾ ਫੀਲ ਸੀ ਇਹਨੇ ਨਾਲ ਕੰਟੈਕਟ ਕੀਤਾ ਸਰ ਮੈਂ ਇੱਕ ਏਜੰਟ ਸੀਗਾ ਸਤਨਾਮ ਸਿੰਘ ਉਹ ਬਨੂੜ ਦਾ ਆ ਸਰ ਅੱਛਾ ਜੀ ਮੈਂ ਇੰਸਟਾਗ੍ਰam ਤੇ ਉਹਦੀ ਐਡ ਦੇਖੀ ਸੀਗੀ ਤੇ ਉੱਥੇ ਹੀ ਉਹਦੇ ਨਾਲ ਬਸ ਗੱਲਬਾਤ ਹੋਈ ਸੀ ਤੇ ਉੱਥੇ ਉਹਦੇ ਨਾਲ ਬਸ ਗੱਲਬਾਤ ਕਰਕੇ ਫੋਨ ਤੇ ਗੱਲ ਹੋਈ ਚਲੋ ਮੈਂ ਆਪਣੇ ਫਾਦਰ ਸਾਹਿਬ ਨੂੰ ਨਾਲ ਲੈ ਕੇ ਆ ਮੈਨੂੰ ਉਹਨੇ ਕਿਹਾ ਯਾਰ ਚਲੋ ਮੇਰੇ ਨਾਲ ਏਜੰਟ ਨਾਲ ਕਿਸੇ ਨਾਲ ਗੱਲਬਾਤ ਹੋਈ ਹੈ ਤੇ ਉਹਨੂੰ ਮਿਲਦੇ ਆ ਲੋਕਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਜੀ ਥੋੜਾ ਦੇਰ ਹੋ ਰਿਹਾ ਹੈ ਪਾ ਜੀ ਦੇਖੋ ਜੀ ਭੁੱਖਾ ਇੰਨਾ ਟਾਈਮ ਕੱਟਿਆ ਆ ਮਾਰ ਵੀ ਖਾਦੀ ਆ ਠੀਕ ਆ கரੰਟ ਤੱਕ ਲਗਾਇਆ ਗਿਆ ਭਾਜੀ ਇੰਨਾ ਤਸ਼ੱਦਦਾ ਝੱਲ ਕੇ ਹੁਣ ਕਿਹੜਾ ਬੰਦਾ ਕਹੇਗਾ ਯਾਰ ਕਿ ਹੋਰ ਕਿਸੇ ਵੀਰ ਪੰਜਾਬ ਭਰਾ ਦੇ ਇੰਨੇ ਪੈਸੇ ਵੀ ਖਰਾਬ ਹੋਣ ਠੀਕ ਆ ਅੱਗੇ ਤੋਂ ਮੁੜਨ ਦੀ ਵੀ ਕੋਈ ਆਸ ਨਾ ਹੋਵੇ ਪੈਸੇ ਤਾਂ ਮਰਨੇ ਹੀ ਮਰਨੇ ਜੇ ਅਗਰ ਬੰਦਾ ਹੀ ਚਲ ਗਿਆ ਤਾਂ ਭਾਜੀ ਫੇਰ ਕੀ ਕਰਾਂਗੇ ਕਿੰਨੇ ਚੱਕਿਆ ਸੀ ਕੈਸੀ ਲੈਣ ਵਿੱਚ ਤੇ ਪੈਸੇ ਦਾ ਇੰਤਜ਼ਾਮ ਕੀਤਾ ਭਾਜੀ ਇਹ ਘਾਣੇ ਪਿਆ ਆ ਘਰ ਘਾਣੇ ਪਿਆ ਹੋਇਆ ਜੀ ਫੈਮਲੀ ਦੇ ਵਿੱਚ ਤੁਹਾਡੇ ਹੁਣ ਕੌਣ ਕੌਣ ਆ ਮਮੀ ਡੈਡੀ ਆ ਜੀ ਨਾਲ ਦੋ ਬੱਚੇ ਆ ਇੱਕ ਮਿਸਿਸ ਆ ਤੇ ਅੱਗੇ ਕੀ ਪਲਾਨ ਕੀਤਾ ਹੋਇਆ ਅੱਗੇ ਭਾਜੀ ਹੁਣ ਪਲਾਨ ਤਾਂ ਬਸ ਇਹਨਾਂ ਦੇ ਨਾਲ ਹੀ ਰਹਿਣਾ ਆ ਕੀ ਆਪਾਂ ਕੀ ਕਰਦੇ ਆ ਬਿੱਲ ਤਾਂ ਪਾਜੀ ਦੇਖੋ ਕਿਉਂ ਕਰੰਟ ਲਾਂਦੇ ਸੀ ਕੀ ਕਾਰ ਸੀ ਭਾਜੀ ਪੇਮੈਂਟ ਨਹੀਂ ਸੀ ਕੀਤੀ ਏਜੰਟ ਨੇ ਡੋਂਕਰ ਦੀ ਕਰੰਟ ਦੇ ਖਿਲਾਫ ਅੱਗੇ ਡੋਂਕਰ ਲਗਾਉਂਦਾ ਸੀ ਏਜੰਟ ਦੇ ਖਿਲਾਫ ਕੋਈ ਕਾਰਵਾਈ ਭਾਜੀ ਦੇਖੋ ਹੋ ਜਾਏ ਤਾਂ ਸਭ ਤੋਂ ਵਧੀਆ ਆ ਮੈਨੂੰ ਮੇਰੇ ਪੈਸੇ ਚਾਹੀਦੇ ਆ ਬਸ ਉਹਨਾਂ ਨੇ ਧੱਕਾ ਤਾਂ ਬਹੁਤ ਕੀਤਾ ਆ ਟੌਰਚਰ ਕਰਕੇ ਮੇਰੇ ਤੋਂ ਪੈਸੇ ਲਏ ਪਰ ਬਹੁਤ ਔਖਾ ਕਰਿਆ ਉਹਨਾਂ ਨੇ ਮੈਨੂੰ ਪੂਰੇ ਰਸਤੇ ਦੇ ਵਿੱਚ ਮੈਂ ਕਿਸੇ ਨੂੰ ਦੱਸਦਾ ਨਹੀਂ ਸੀਗਾ ਕਿਸੇ ਨਾਲ ਗੱਲ ਨਹੀਂ ਸੀ ਕਰ ਆਪਣੀ ਮੰਮੀ ਡੈਡੀ ਨਾਲ ਤਾਂ ਕਦੇ ਗੱਲ ਸ਼ੇਅਰ ਹੀ ਨਹੀਂ ਕੀਤੀ ਕਿ ਮੇਰੇ ਨਾਲ ਕੀ ਹੋ ਰਿਹਾ ਹੈ ਬੜਾ ਕਿੰਨਾ ਔਖਾ ਟਾਈਮ ਕੱਟ ਰਿਹਾ ਆ ਭੁੱਖਾ ਰਹਿ ਰਿਹਾ ਰੋਟੀ ਮਿਲ ਰਹੀ ਹੈ ਨਹੀਂ ਮਿਲ ਰਹੀ ਹੈ ਮੈਨੂੰ ਕੁਝ ਨਹੀਂ ਸੀ ਦੱਸਦਾ 12 ਦਿਨ ਤਾਂ ਭਾਜੀ 12 13 ਦਿਨ ਤਾਂ ਇੱਕ ਦਿਨ ਜਮਾਈ ਪਾਣੀ ਤੇ ਹੀ ਕੱਟੇ 6 ਦਿਨ ਇੱਕ ਦਿਨ ਵਾਰ ਇੱਕ ਵਾਰ ਹੀ ਕੱਟੇ ਕਰੋ ਨਿਕਲਾ ਜੈਪੁਰ ਤੋਂ ਵੀ ਰੋਟੀ ਇੰਨੀ ਵਧੀਆ ਨਹੀਂ ਸੀ ਮਿਲਦੀ ੱਟਕੇ ਨਾਲ ਖਾਣੀ ਪੈਂਦੀ ਸੀਗੀ ਨਾਨ ਵੇਜ ਤਾਂ ਮੈਂ ਬਿਲਕੁਲ ਹੀ ਨਹੀਂ ਖਾਂਦਾ ਭਾਜੀ ਤੇ ਤੁਹਾਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਤੁਸੀਂ 25 30 ਲੱਖ ਰੁਪਏ ਕਰਜ਼ਾ ਲੈ ਰਹੇ ਹੋ ਵੀ ਇਹਦੇ ਨਾਲ ਕੋਈ ਊੜੀ ਕੰਮ ਰੋਜ਼ਗਾਰ ਕਰ ਲਓ ਭਾਜੀ ਦੇਖੋ ਇੱਥੇ ਕਰਜ਼ਾ ਚੱਕ ਕੇ ਮੈਂ ਘਰ ਤਾਂ ਨਹੀਂ ਛੱਡ ਸਕਦਾ ਸੀ 25 30 ਲੱਖ ਨਾਲ ਘਰ ਤਾਂ ਨਹੀਂ ਸੀ ਛੁੱਟਣਾ ਜਿਆਦਾ ਤੋਂ ਜਿਆਦਾ ਕੀ ਹੁੰਦਾ ਜੀ 2 ਸਾਲ ਕਰਜ਼ਾ ਦੋ ਸਾਲਾਂ ਦੇ ਵਿੱਚ ਬੰਦਾ ਲੈ ਲੈਂਦਾ ਔਖਾ ਸੋਖੋ ਕਿ ਇਹ ਆ ਵੀ ਆਪਣਾ ਢਿੱਡ ਕੱਟਣਾ ਪੈਂਦਾ ਪਿੱਛੇ ਮਾਪੇ ਬਾਪ ਨਹੀਂ ਔਖੇ ਹੋਣਗੇ ਆਪ ਬੰਦਾ ਔਖਾ ਕੱਟ ਲੇ ਪਿੱਛੇ ਬੱਚੇ ਨਹੀਂ ਤੰਗ ਹੋਣਗੇ ਕਿਉਂ ਬੱਚਿਆਂ ਦੇ ਫਿਊਚਰ ਵਾਸਤੇ ਜਾਂਦਾ ਹੈ ਹਰ ਕੋ ਬੰਦਾ ਉਹਨਾਂ ਦੀ 80 85 ਦੀ ਏਜ ਹੋ ਚੱਲੀ ਆ ਮੈਨੂੰ ਥੋੜੀ ਜਿਹੀ 희 ਸੀ ਕਿ ਮਾ ਕੇ ਇਹਨਾਂ ਨੂੰ ਦੁਆਰਾ ਮਿਲੂੰਗਾ ਦੇਖੂੰਗਾ ਵੀ ਨਨੂ ਆ ਉਹ ਜਿਹੜੇ ਕਿ ਫੋਰ ਕੀਤੇ ਉਹਦੇ ਵਿੱਚ ਕਿੰਨੀ ਸੱਚਾਈ ਹੈ ਕੀ ਇਹ ਵਿੱਚ ਪਾਜੀ ਬੇੜੀਆਂ ਲੱਗੀਆਂ ਸੀ ਕਿ ਆ ਨਿਸ਼ਾਨ ਹੋਏ ਆ ਪੈਰਾਂ ਨੂੰ ਵੀ ਤਰਤਨੂ ਪੈਰਾਂ ਨੂੰ ਵੀ ਪਈਆਂ ਸੀ ਹੱਥਾਂ ਨੂੰ ਵੀ ਪਈਆਂ ਸੀ ਇਦਾਂ ਕੁਛ ਦਿੰਦੇ ਸੀ ਪਲੇਨ ਦੇ ਵਿੱਚ 에어ਫੋਰਸ ਵਾਲੇ ਤਾਂ ਇਦਾਂ ਚੱਕ ਕੇ ਮੱਲੋ ਉੱਪਰ ਚੱਕਦੇ ਸੀ ਬੇੜੀਆਂ ਨੂੰ ਥੋੜਾ ਜਿਹਾ ਲੂਸ ਕਰਵਾ ਕੇ ਇੱਥੋਂ ਉਹ ਲੂਸ ਕਰਕੇ ਧੱਕੇ ਨਾਲ ਉੱਪਰ ਨੂੰ ਚੱਕ ਕੇ ਤੇ ਫੇਰ ਖਾਣਾ ਖਾਂਦੇ ਸੀਗੇ ਵਾਸ਼ਰੂਮ ਵਿੱਚ ਤਾਂ ਹੀ ਜਾਣਾ ਬਹੁਤ ਫਰੈਟ ਸੀ ਬਹੁਤ ਪੈਰ ਦੇ ਆਪਸ ਆਏ ਸਰ ਇਹਦਾ ਜਹਾਜ਼ ਸੀ ਜੀ ਬਾਕਸ ਫਲਾਈ 에어ਫੋਰਸ ਦਾ ਜਹਾਜ਼ ਸੀ ਅਮਰੀਕਾ ਦਾ ਜੀ ਯੂ ਐਸ ਦਾ ਜੀ ਇਦੇ ਵਿੱਚ ਆਪਾਂ ਵਾਪਸ ਆਇਆ ਇਸ ਤੋਂ ਪਹਿਲਾਂ ਇੱਕ ਸ਼ਾਇਦ 5 ਤਰੀਕ ਨੂੰ ਉਤਰਿਆ ਸੀਗਾ ਉਹ ਵੀ ਸ਼ਾਇਦ ਉਸੇ ਦੇ ਵਿੱਚ ਹੀ ਆਇਆ ਉਹ ਮੇਰਾ ਗਰੁੱਪ ਸੀਗਾ ਆਪਾਂ ਇਕੱਠੇ ਸੀ ਉਹ ਮੁੰਡੇ ਜਿਹੜੇ ਉਸ ਦਿਨ ਉਤਰੇ ਆ 5 ਤਰੀਕ ਨੂੰ ਸ਼ਾਇਦ ਉਹਨਾਂ ਦੇ ਨਾਲ ਮੈਂ ਵੀ ਆਣਾ ਸੀਗਾ ਪਤਾ ਨਹੀਂ ਕਿਸੇ ਰੀਜ਼ਨ ਕਰਕੇ ਨਹੀਂ ਆਇਆ ਮੈਂ ਮੈਂ ਸ਼ੁਕਰ ਕੀਤਾ ਚਲੋ ਵੀ ਮੇਰੇ ਨਾਲ ਪਤਾ ਨਹੀਂ ਮੈਨੂੰ ਨਹੀਂ ਸੀ ਪਤਾ ਕਿ ਉਹ ਬੰਦੇ ਡਿਪੋਰਟ ਹੋਏ ਆ ਮੈਂ ਅੰਦਰ ਬੈਠਾ ਸੀਗਾ ਮੈਂ ਚਲੋ ਅੰਦਰ ਬੈਠਾ ਸੀ ਮੈਂ ਰੋ ਰਿਹਾ ਸੀ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਮੈਂ ਯਾਰ ਕਿਉਂ ਨਹੀਂ ਗਿਆ ਯਾਰ ਮੈਂ ਉਹ ਬੰਦੇ ਨਿਕਲ ਗਏ ਯਾਰ ਮੇਰੀ ਕਿਸਮਤ ਮਾੜੀ ਕਿਉਂ ਆ ਮੇਰੇ ਨਾਲ ਕਿਉਂ ਤੱਕਾ ਹੋ ਰਹਿ ਤਾ ਮੇਰਾ ਘਰ ਗਏ ਨੇ ਪਿਆ ਜੇ ਮੈਂ ਇਥੋਂ ਬਾਹਰ ਨਿਕਲਾ ਤਾਂ ਮੈਂ ਤਾਂ ਮਰ ਜਾਊਗਾ ਬਿਲਕੁਲ ਡੁੱਬ ਜਾਊਗਾ ਅਜੰਡ ਦਾ ਪਤਾ ਨਹੀਂ ਪੈਸੇ ਉਹ ਮੁੜੇ ਨਾਲ ਮੁੜੇ ਕੋਈ ਸਰਕਾਰ ਹੈਲਪ ਕਰੇ ਨਾ ਕਰੇ ਭਾਜੀ ਮੈਂ ਉੱਥੇ ਇੱਕ ਦਿਨ ਉੱਪਰ ਮਤਲਬ ਜਿਹੜਾ ਉੱਥੇ ਉਹ ਦਿੰਦੇ ਸੀਗੇ ਲਿਫਾਫਾ ਦਿੰਦੇ ਸੀ ਮੈਂ ਸਿਰ ਦੇ ਉੱਪਰ ਰੱਖਿਆ ਸਤਗੁਰ ਦਾ ਸਿਮਰਨ ਕਰ ਰਿਹਾ ਸੀ ਨਾਲ ਰੋਈ ਜਾ ਰਿਹਾ ਸੀਗਾ ਕਿਉਂ ਮੇਰੇ ਨਾਲ ਇਤਹਾ ਹੋਇਆ ਫਿਰ ਮੈਂ ਬਾਥਰੂਮ 'ਚ ਗਿਆ ਟਾਇਲਟ 'ਚ ਬੈਠਾ ਮੈਂ ਸੋਚ ਰਿਹਾ ਹਾਂ ਸ਼ੁਕਰ ਹੈ ਪ੍ਰਮਾਤਮਾ ਤੂੰ ਰੋਕ ਲਿਆ ਨਹੀਂ ਜਾਣ ਦਿੱਤਾ ਪਤਾ ਨਹੀਂ ਮੇਰੇ ਨਾਲ ਕੀ ਮਾੜਾ ਹੋਣਾ ਸੀ ਇਹ ਤਾਂ ਜਦੋਂ 8 ਤਰੀਕ ਨੂੰ ਆਪਾਂ ਬਾਹਰ ਨਿਕਲੇ ਫਿਰ ਪਤਾ ਲੱਗਿਆ ਕੋ ਬੰਦੇ ਡਿਪੋਰਟ ਹੋਏ ਆ 8 ਤਰੀਕ ਨੂੰ ਜਦੋਂ ਆਪਾਂ ਨੂੰ ਪੋਰਟ ਦੇ ਵਿੱਚੋਂ ਬਾਹਰ ਕੱਟਿਆ ਨਾ ਉਹਨਾਂ ਨੇ ਉਸ ਵੇਲੇ ਪਤਾ ਲੱਗਿਆ ਕਿ ਬੰਦੇ ਡਿਪੋਰਟ ਹੋਏ ਮੈਨੂੰ ਨਹੀਂ ਸੀ ਪਹਿਲਾਂ ਪਤਾ ਕਿ ਉਹ ਬੰਦੇ ਡਿਪੋਰਟ ਹੋਏ ਆ ਮੈਂ ਵੈਸੇ ਹੀ ਸੋਚ ਰਿਹਾ ਸੀ ਕਿ ਪਤਾ ਨਹੀਂ ਸਤਿਗੁਰੂ ਨੇ ਕੀ ਮੇਰੇ ਨਾਲ ਸੰਗਾ ਕੀਤਾ ਹੈ ਕਿ ਪਤਾ ਨਹੀਂ ਕੀ ਮੇਰੇ ਤੋਂ ਹੋਂ ਨਹੀਂ ਟਲਦੀ ਕੀ ਪਤਾ ਮੈਂ ਕਿਤੇ ਜਾਂਦਾ ਹੀ ਮੇਰੇ ਨਾਲ ਕੁਝ ਹੋਣਾ ਨਾ ਜਾਂਦਾ ਫਿਰ ਜਦੋਂ ਉੱਥੋਂ ਨਿਕਲੇ 8 ਤਰੀਕ ਨੂੰ ਉਹਨਾਂ ਨੇ ਦੁਬਾਰਾ ਬੇੜੀਆਂ ਲਾਈਆਂ ਸਾਡੇ ਹੱਥਾਂ 'ਚ ਵੀ ਪੈਰਾਂ 'ਚ ਵੀ ਪੂਰਾ ਟਾਈਟ ਕੀਤਾ ਉਹਨਾਂ ਨੇ ਦੋ ਗੇੜੇ ਜਿਹਾ ਘੁਮਾ ਕੇ ਵੀਡੀਓ ਬਣਾ ਕੇ ਉਹਨਾਂ ਨੇ ਵਾਪਸ ਲਿਆ ਕੇ ਸਾਨੂੰ ਉੱਥੇ ਛੱਡਤਾ ਫੇਰ ਚਲੋ 8 ਤਰੀਕ ਨੂੰ ਉਹਨਾਂ ਨੇ ਨਹੀਂ ਸਾਨੂੰ ਰਿਲੀਜ਼ ਕੀਤਾ ਪਹਿਲਾਂ ਤਾਂ ਜਦੋਂ ਨਾਮ ਬੋਲੇ ਗਿਆ ਲਿਸਟ ਦੇ ਵਿੱਚ ਨਾਮ ਆਇਆ ਸੋਚਿਆ ਕਿ ਯਾਰ ਸ਼ੁਕਰ ਹੈ ਪ੍ਰਮਾਤਮਾ ਹੁਣ ਇੱਥੋਂ ਜਾਨ ਛੁੱਟ ਗਈ ਐ ਇਸ ਗੰਦ ਦੇ ਵਿੱਚੋਂ ਨਿਕਲ ਗਏ ਆ ਭਾਜੀ ਸੂਰਜ ਤਾਂ ਦੇਖਿਆ ਹੀ ਨਹੀਂ ਸੀਗਾ 24-25 ਦਿਨ ਮੈਂ ਕੱਟੇ ਆ 24-25 ਦਿਨਾਂ ਚ ਨਾਨ ਨੂੰ ਵੀ ਨਹੀਂ ਸੀ ਦਿੰਦੇ ਉਹ ਕਪੜੇ ਭਾਜੀ 45 46 ਦਿਨ ਇੱਕੋ ਪੈਂਟ ਦੇ ਵਿੱਚ ਕੱਢਿਆ ਮੈਂ ਔਰ ਕਪੜੇ ਚੇਂਜ ਨਹੀਂ ਸੀ ਕਰਵਾਦੇ ਉਹਨਾਂ ਨੂੰ ਬਹੁਤ ਰਿਕੁਐਸਟਾਂ ਕੀਤੀਆਂ ਕਿ ਸਰ ਮੇਰੇ ਕਪੜੇ ਚੇਂਜ ਕਰਵਾ ਦਿਓ ਬਿਮਾਰ ਹੋ ਗਿਆ ਭਾਜੀ ਬੁਖਾਰ ਚੜ ਗਿਆ ਮਨ੍ਹਾ ਕਰਤਾ ਕਹਿੰਦੇ ਦਵਾਈ ਨਹੀਂ ਦੇਣੀ ਪਾਣੀ ਪੀਓ ਇਹਦੇ ਨਾਲ ਬੁਖਾਰ ਉਤਰੇਗਾ ਬਹੁਤ ਕ ਟਾਈਮ ਕੱਟ ਕੇ ਆਇਆ ਹੁਣ ਬਾਕੀ ਲੋਜੋ ਨੂੰ ਵੀ ਟੀ ਮੈਸੇਜ ਦੇਣਾ ਚਾਹੁੰਗਾ ਭਾਜੀ ਮੈਂ ਸਾਰਿਆਂ ਨੂੰ ਇੱਕ ਹੱਥ ਬੰਨ ਕੇ ਬੇਨਤੀ ਕਰਦਾ ਭਰਾ ਮੇਰੋ ਯਾਰ ਨਾ ਲਾਊਡ ਟੌਕੀਆਂ ਯਾਰ ਪਿੱਛੇ ਮਾਪਾ ਬਪੂ ਦੇਖੋ ਬੱਚਾ ਨੂੰ ਦੇਖੋ ਜਿਹਨਾਂ ਦੇ ਪਿੱਛੇ ਫੈਮਲੀਆ ਬੈਠੀਆਂ ਨੇ ਯਾਰ ਉਹਨਾਂ ਦਾ ਕੁਝ ਬਣਦੇ ਯਾਰ ਕੋਈ ਲੀਗਲ ਵੀਜ਼ਾ ਮਿਲਦਾ ਤਾਂ ਪਲੀਜ਼ ਜਾਓ ਨਹੀਂ ਤਾਂ ਯਾਰ ਟੌਕੀਆਂ ਨਾ ਲਾਓ ਭਾਈ ਬਹੁਤ ਔਖਾ ਟਾਈਮ ਕੱਟਿਆ ਆ ਮਾਰ ਵੀ ਖਾਧੀ ਟੰਡਿਆਂ ਨਾਲ ਵੀ ਕੁੱਟਿਆ ਗਿਆ ਪਰ ਕਿਸੇ ਨੂੰ ਡਰਦੇ ਨਹੀਂ ਸੀ ਘਰੇ ਦੱਸਦੇ ਕਿ ਯਾਰ ਮਾਪਾ ਪਿੱਛੇ ਬਜ਼ੁਰਗ ਨੇ ਡਰ ਲੱਗਦਾ ਸੀਗਾ ਯਾਰ ਅਮਰੀਕਾ ਕਿੱਥੇ ਤੱਕ ਪੜ੍ਹਾਈ ਕੀਤੀ ਤੁਸੀਂ ਪਲੱਸ 2 ਕੀਤੀ ਆ ਸਰ ਅਸਕੇ ਨੂੰ ਨੌਕਰੀ ਵਾਸਤੇ ਫਰਾਈਟ ਸਰ ਹੁਣ ਪਹਿਲਾ ਬਸੇਰੀਆ ਕੀਤੀਆਂ ਸਰ ਕੁਝ ਨਹੀਂ ਬਣਿਆ ਫਿਰ ਏਜ 36 ਤੇ ਹੋ ਗਿਆ ਹੁਣ ਹਾਰ ਕੇ ਟੇਰੀ ਢਾਲੀ ਸੀ ਯਾਰ ਕਿ ਹੁਣ ਯਾਰ ਇਥੋਂ ਘਰ ਛੱਡਣਾ ਪੈਣਾ ਹੈ ਬਾਹਰ ਨਿਕਲਣਾ ਪੈਣਾ ਕੁਝ ਕਿ ਉਹ ਬੱਚੇ ਹੁਣ 12 13 ਸਾਲ ਦੀ ਬੇਟੀ ਹੋ ਗਈ ਹੈ ਜੀ ਟੈਨਸ਼ਨ ਸਿਰ ਦੇ ਉੱਪਰ ਪਈ ਹੈ ਕੀ ਕੱਲ ਨੂੰ ਮੈਰਿਜ ਵੀ ਕਰਨੀ ਹੈ 8 7 8 ਸਾਲ ਨੂੰ 5 6 ਸਾਲ ਨੂੰ ਮੈਰਿਜ ਕਰਾਂਗੇ ਉਹਦੀ ਹੁਣ ਟੈਨਸ਼ਨ ਦਾ ਦਿਮਾਗ ਤੇ ਬਾਜੀ ਦੇ ਕੋ ਪੈ ਗਈ ਆ ਕਿੱਦਾਂ ਕਰਨਾ ਹੈ ਕੀ ਕਰਨਾ ਹੈ ਘਰ ਗਹਣੇ ਰੱਖ ਕੇ ਥੋੜੀ ਇੱਥੇ ਬਿਜ਼ਨਸ ਹੋਣਾ ਸੀਗਾ ਫਿਰ ਬਿਨਸ ਘਰ ਗਏ ਨੇ ਰੱਖ ਕੇ ਬਿਨਸ ਦੇ ਵਿੱਚੋਂ ਘਰ ਖੜਾਣਾ ਕਿਵੇਂ ਜੀ ਹੋ ਤਾਂ ਨਹੀਂ ਇੱਧਾ 25-30 ਲੱਖ ਰੁਪਏ ਇਕੱਠਾ ਹੋਣਾ ਸੀਗਾ ਇਸ ਕਰਕੇ ਕੀਤਾ ਸੀਗਾ ਚਲੋ ਕਿ ਏਜੰਟ ਕੁਛ ਚੰਗੀਆਂ ਕਰ ਜੂਗਾ ਉਹਨੇ ਪਿੱਛੇ ਬਿਠਾ ਬਿਠਾ ਕੇ ਹੀ ਬਹੁਤ ਟਾਈਮ ਖਰਾਬ ਕੀਤਾ ਆ ਇੱਕ ਬਿਲਡਿੰਗ ਸ਼ਿਪ ਦੇ ਵਿੱਚ ਬਿਠਾਇਆ ਆ ਭਾਜੀ ਉਹਦੇ ਵਿੱਚ ਦੁਬਾਰਾ ਜਨਮ ਹੋਇਆ 12 ਘੰਟੇ ਬੋਰਡ ਦੀ ਵਿੱਚ 11 ਘੰਟੇ ਪਾਜੀ ਸਿਮਰਨ ਨਹੀਂ ਬੰਦ ਕਰਿਆ ਉਹ ਮਾਲਕ ਨੂੰ ਯਾਦ ਕਰਦੇ ਰਹਾ ਵਾਹਿਗੁਰੂ ਖਵਾਜਾ ਜੀ ਬਚਾ ਲਓਏ ਮਾਤਾ ਨਾਨਾ ਦੇਵੀ ਕੋਈ ਦੁਨੀਆ ਦਾ ਪੀਰ ਕੋਈ ਬਾਬਾ ਕੋਈ ਮੰਦਿਰ ਕੋਈ ਮਸਜਿਦ ਕੋਈ ਅੱਲਾਹ ਕੋਈ ਗੋੜ ਕੁਛ ਨਹੀਂ ਛੱਡਿਆ ਵੀ ਇੱਥੋਂ ਜਾਨ ਛੁੱਟ ਜੇ ਬਸ ਇੱਥੋਂ ਨਿਕਲ ਜਾਈਏ ਬਾਹਰ ਜਾਨ ਨਿਕਲ ਜੀ ਜਦੋਂ ਪਾਜੀ 4 ਘੰਟੇ ਤੂਫਾਨ ਦੇ ਵਿੱਚ ਰੇ ਛੱਲਾ ਪੈਂਦੀ ਅਸੀਂ ਨਾ ਜਾਨ ਨਿਕਲਦੀ ਸੀ ਮੂੰਹ ਦੇ ਵਿੱਚ ਪੂਰਾ ਨੂਨ ਪਾਣੀ ਪੂਰੇ ਕੱਪੜੇ ਗਿੱਲੇ ਨਾ ਕੋਈ ਜੇਬ ਦੇ ਵਿੱਚ ਪੈਸਾ ਨਾ ਕੋਈ ਕੁਝ ਬਹੁਤ ਅੱਖਾ ਪੁਖਾ ਟਾਈਮ ਕੱਟਿਆ ਅੱਗੇ ਜਾ ਕੇ ਫੋਨ ਵੀ ਮਾਫੀਆ ਨੇ ਖੋ ਲਿਆ ਬਹੁਤ ਮਿੰਤਾ ਕੀਤੀ ਆ ਕਿ ਏਜੰਟ ਜੀ ਆ ਪਾਜੀ ਮੇਰਾ ਫੋਨ ਤਾਂ ਵਾਪਸ ਦਵਾ ਦਿਓ ਯਾਰ ਮੈਂ 18000 ਦਾ ਫੋਨ ਲੈ ਕੇ ਮੇਰਾ 18000 ਤਾਂ ਉਹੀ ਗਿਆ ਫੋਨ ਮੈਂ 6 ਦਿਨ ਪਹਿਲਾਂ ਇੰਡੀਆ ਤੋਂ ਜਾਣ ਲੱਗਿਆ 6 ਦਿਨ ਪਹਿਲਾਂ ਮੈਂ ਫੋਨ ਲਿਆ ਸੀ ਜਿਹੜਾ ਮੇਰੇ ਕੋਲ 1 ਮਹੀਨਾ ਵੀ ਨਹੀਂ ਰਿਹਾ ਏ ਜੈਂਟ ਇਹ ਕੋਈ ਸਤਨਾਮ ਸਿੰਘ ਏ ਕੋਈ ਕੋ ਹੋਰ ਵੀ ਸਾਥੀ ਪਾਜੀ ਉਹਦੇ ਵਿੱਚ ਦੋ ਤਿੰਨ ਜੱਟ ਸਿਗੇ ਜੀ ਇੱਕ ਅੱਗੇ ਸਤਨਾਮ ਸਿੰਘ ਸੀਗਾ ਜਿਹੜਾ ਮੇਨ ਏਜੰਸੀ ਜਿਹਨੂੰ ਮੈਂ ਮਤਲਬ ਕਿ ਕੰਮ ਦਿੱਤਾ ਸੀਗਾ ਉਹਨੇ ਅੱਗੇ ਕੋਈ ਬਲਵਿੰਦਰ ਸੀਗਾ ਆ ਯਾਦ ਨਹੀਂ ਹੈ ਚਲੰਦਰ ਤੋਂ ਆ ਕੇ ਕਿੱਥੇ ਤੋਂ ਆ ਸ਼ਾਇਦ ਅੱਗੇ ਲਿੰਕ ਹੋਣਗੇ ਉਹਨਾਂ ਨੇ ਅੱਗੇ ਕਿਸੇ ਹੋਰ ਏਜੰਟ ਨੂੰ ਕੰਮ ਦਿੱਤਾ ਸੀ ਗਿੱਲ ਸੀਗਾ ਲੰਡਨ ਤੋਂ ਅੱਗੇ ਸਾਰਾ ਡੀਲ ਉਹ ਹੀ ਕਰ ਰਹੀ ਸੀ ਚੇਨ ਸੀ ਚੇਨ ਚੇਨ ਤਾਂ ਸਾਰਾ ਦੇਖੋ ਜਦੋਂ ਇੱਦਾਂ ਕੰਮ ਹੋ ਜੇ ਨਾ ਜਦੋਂ ਇੱਦਾਂ ਦਾ ਕੰਮ ਚੱਲਦਾ ਹੈ ਦੋ ਨੰਬਰ ਦਾ ਤਾਂ ਫਿਰ ਚੈਨ ਨਹੀਂ ਬਣਦੀ ਆਏ ਕਿਉਂਕਿ ਜਿੰਨੇ ਬੰਦੇ ਮੇਰੇ ਨਾਲ ਸੀ ਨਾ ਸਾਰਿਆਂ ਦੇ ਤਿੰਨ ਤਿੰਨ ਚਾਰ ਚਾਰ ਰਜੈਂਟ ਸੀਗੇ ਡੋਂਕਰ ਸੀ ਠੀਕ ਹੈ ਉਹ ਡੋਂਕਰਾਂ ਨੇ ਅੱਗੇ ਤਾਂਗੇ ਵੀ ਬਹੁਤ ਕੀਤਾ ਬੰਦਿਆਂ ਨੂੰ ਮੇਰੇ ਨਾਲ ਹੀ ਨਹੀਂ ਇੱਥੇ ਮੇਰੇ ਨਾਲ ਮੁੰਡੇ ਸੀਗੇ ਜਿਨ੍ਹਾਂ ਦੇ 18 18 ਮਹੀਨੇ ਠੀਕ ਹੈ ਜਿਨ੍ਹਾਂ ਨੂੰ ਹੋ ਗਿਆ ਘਰੋਂ ਛੱਡਿਆ ਨੂੰ 8 8 ਮਹੀਨੇ 9 ਨੂੰ 10 10 ਮਹੀਨੇ 4 ਸਾਲ ਦਾ ਬੰਦਾ ਵੀ ਮਿਲਿਆ ਮੈਨੂੰ ਤੁਸੀਂ ਮਤਲਬ ਐਡਾ ਵੱਡਾ ਰਿਸਕ ਲੱਗਾ ਤੁਹਾਨੂੰ ਪਹਿਲੇ ਹੀ ਪਤਾ ਸੀ ਵੀ ਦੂ ਨੰਬਰ ਤੇ ਜਾ ਰਹੇ ਹਾਂ ਭਾਜੀ ਨਹੀਂ ਪਤਾ ਸੀਗਾ ਮੈਨੂੰ ਇਸ ਬਾਰੇ ਮੈਨੂੰ ਇਹ ਸੀਗਾ ਕਿ ਮੱਲੋ ਮੈਨੂੰ ਏਜੰਟ ਨੇ 15 ਦਿਨ ਦਾ ਟਾਈਮ ਦਿੱਤਾ ਸੀਗਾ ਮੈਂ ਕਿਹਾ 15 ਦਿਨ ਤਾਂ ਯਾਰ ਮੈਨੂੰ 15 ਹਫਤੇ 15 ਦਿਨ ਦਾ ਟਾਈਮ ਦੇ ਰਿਆ ਮੈਂ ਹਫਤਾ ਕਹਿੰਦਾ ਸੀ ਪਹਿਲਾਂ ਮੈਂ ਕਿਹਾ ਭਾਜੀ 15 ਦਿਨ ਕਹਿੰਦਾ ਹਾਂ 15 ਦਿਨ ਫਿਰ ਮੈਂ ਕਿਹਾ ਮੈਂ ਕਿਹਾ ਚਲੋ 15 ਦਿਨ ਨਹੀਂ ਮੈਂ ਮੰਨਦਾ ਭਾਜੀ ਮੈਂ 25 30 ਦਿਨ ਮੰਨ ਲੈਂਦਾ 25 ਦਿਨ ਮੰਨ ਲੈਂਦਾ 20 ਦਿਨ ਮੰਨ ਲੈਂਦਾ ਨਿਕਲ ਜੂਗਾ ਮੈਂ 20 25 ਦਿਨਾਂ ਚ ਮਤਲਬ ਇੱਕ ਨੰਬਰ ਕੋ ਦੋ ਨੰਬਰ ਚ ਗੱਲ ਹੋਈ ਸੀ ਗੱਲ ਉਹਨਾਂ ਨਾਲ ਇੱਕ ਚ ਹੀ ਹੋਈ ਸੀਗੇ ਵੇ ਇਥੋਂ ਨਿਕਲ ਜਾਗੇ ਡਰਗ ਬਾਇਫਲਾਈਟ ਹੀ ਸੀਗੀ ਸਾਰੀ ਸਾਰੀ ਉਹ ਸਿਰੇ ਤੋਂ ਤੇ ਜਵਾਨਾ ਤੱਕ ਬਾਇਫਲਾਈਟ ਦੀ ਗੱਲ ਸੀ